ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਤਿੰਨ ਤਾਂ ਆ ਗਈਆਂ ਬਾਈ ਕੋਲੇ ਗੱਬਣ ਵਹਿੜਾਂ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ, ਤੇ ਇੱਕ ਆ ਗਈ ਹੀਫਰ ਵਹਿੜ ਟੌਪ ਕੁਆਲਿਟੀ ਦੀ।
ਦੋ।
ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ, ਵਧੀਆ ਵੀਰੇ।
ਕਿਵੇਂ ਚੱਲਦਾ ਬਾਈ ਜੀ ਕੰਮ ਕਾਰ?
ਹਾਂ, ਵਧੀਆ ਵੀਰੇ ਕੰਮ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਲਛਮਣ ਸਿੰਘ ਹੈ ਜੀ, ਪਿੰਡ ਕੁੱਸਾ ਹੈਗਾ, ਜ਼ਿਲ੍ਹਾ ਮੋਗਾ ਹੈਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਬਾਈ ਆਪਾਂ ਨੂੰ
ਨੇੜੇ ਬਿਲਾਸਪੁਰ ਆ ਗਿਆ ਜੀ, ਬੱਧਨੀ ਵੀ ਸ਼ਹਿਰ ਨੇੜੇ ਆ ਗਿਆ ਜੀ।
ਹਿੰਮਤਪੁਰਾ ਵੀ ਨੇੜੇ ਹੀ ਹੈ ਹਨਾ।
ਹਾਂਜੀ, ਹਿੰਮਤਪੁਰਾ ਨੇੜੇ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਪੰਜ ਬਵੰਜਾ ਸਤਾਰਾਂ ਇੱਕ ਛੱਤੀ।
ਇਹ ਬਾਈ ਦਾ ਕੰਟੈਕਟ ਨੰਬਰ ਹੈ ਬਾਈ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜੀ ਉਧਰੋਂ ਬੱਚੇ ਤੋਂ ਚੱਲੀਏ ਕਿ ਇੱਥੋਂ ਚੱਲ ਪਈਏ ਗੱਭਣ ਬਾਈ?
ਹਾਂਜੀ, ਇੱਥੋਂ ਬੈਠ ਤੋਂ ਚੱਲ ਪਈ।
ਕਿਹੜਾ ਸੂਆ ਸੂੰਦੀ ਆ ਬਾਈ?
ਇਹ ਵੀਰੇ ਦੂਜਾ ਸੂਆ ਸੂਆ।
ਦੂਜਾ ਸੂਆ।
ਹਾਂਜੀ, ਇਹ ਲੈ ਜੂ ਹਜੇ ਬਈ ਛੇ ਦਿਨ ਲੈ ਜੂ।
ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ? ਛੇ ਦਿਨਾਂ ਦੀ ਕੱਚੀ। ਕਿਹੜਾ ਸੂਆ ਆ ਗਈ?
ਦੂਜਾ ਵੀਰੇ।
ਦੂਜਾ ਸੂਆ।
ਹਾਂਜੀ, ਇਹ ਦੁੱਧ ਇਹਨੇ ਦਿੱਤਾ ਚੌਦਾਂ ਕਿਲੋ ਬਈ ਪਹਿਲੇ ਸੂਏ, ਪਿੰਡੋਂ ਹੀ ਲਈ ਆਪਾਂ ਵੀ।
ਕਿੰਨਾ ਕੁ ਦੁੱਧ ਕੱਢਿਆ ਬਾਈ ਪਿਛਲੇ ਸੂਏ ਨੇ? ਠੀਕ ਹੈ। ਐਤਕੀ ਫਿਰ ਕਿੰਨੀ ਕੁ ਉਮੀਦ ਆ ਬਾਈ?
ਐਰ ਕੀ ਵੀਰੇ ਸੋਲਾਂ ਜਾਂ ਸਤਾਰਾਂ ਦੇ ਦੂਗਾ ਇੱਥੇ ਜੀ।
ਊਂ ਸਾਊ ਸੀਲ ਆ।
ਹਾਂਜੀ ਵੀਰੇ, ਉਹ ਕੋਈ ਚੱਕਰ ਨਹੀਂਗਾ, ਸੀਲ ਸੂਲ ਪੂਰੀ ਆ।
ਠੀਕ ਹੈ, ਠੰਡੀ ਸੀਲ ਬਾਈ ਫੁੱਲ ਆ, ਕਹਿਣਾ ਕੁਛ ਨਹੀਂ ਬਾਈ। ਇਹ ਜਰਸੀ ਮੰਨ ਲੈ ਕੋਈ ਕਿ ਐਚ ਐਫ ਮੰਨ ਲਈ?
ਹਾਂ ਵੀਰੇ, ਚਾਹੇ ਮੰਨ ਲੈ ਜਰਸੀ ਚਾਹੇ ਐਚ ਐਫ ਮੰਨ ਲੈ, ਹੈ ਐਚ ਐਫ ਦੇ ਪੇਟੋਂ ਆ ਜੀ।
ਹੂੰ ਐਚ ਐਫ ਦੇ ਪੇਟੋਂ ਆ, ਜਰਸੀ ਕ੍ਰਾਸ ਮੰਨ ਲਿਓ ਭਾਵੇਂ ਹਨਾ, ਐਚ ਐਫ ਤੇ ਜਰਸੀ ਦਾ ਕ੍ਰਾਸ।
ਹਾਂਜੀ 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 ਹਾਂਜੀ
ਲੇਵਾ ਬਹੁਤ ਸੋਹਣਾ ਤਿਆਰ ਕਰਨ ਲੱਗ ਗਈ ਹੈ ਨਾ, ਕਿਆ ਬਾਤ।
ਹਾਂਜੀ ਹਾਂਜੀ ਬਈ, ਅਜੇ ਤਾਂ ਲੈ ਜਾਓ ਹਫ਼ਤੇ ਚ ਬਲਟ ਵੀ ਬਹੁਤ ਪਏ ਘੱਟ।
ਹਫਤਾ ਬਈ ਪਿਆ ਗਾ, ਹਫਤੇ 'ਚ ਤਾਂ ਮੈਂ ਕਹਿਣਾ ਵੀ ਕਿਆ ਬਾਤ ਹੀ ਆ, ਬਹੁਤ ਸੋਹਣਾ ਹਵਾਨਾ ਇਹਨੇ ਤਿਆਰ ਕਰਨਾ।
ਹਾਂਜੀ ਹਾਂਜੀ
ਬਾਕੀ ਥਣ ਲੇਵੇ ਦੀ ਆ ਗਈ ਸਾਫ ਸੁਥਰੀ, ਸਫਾਈ ਸਫੂਈ ਚੈੱਕ ਕਰ ਸਕਦੇ ਹੋ ਲੇਵੇ ਤੇ ਕਰਮ ਵਾਲੀ ਤੇ ਬੜੀ ਹੈਗੀ। ਖੋਲਿਓ ਬਾਈ, ਤੋਰ ਦਿਓ ਮਾੜੀ ਜੀ। ਬਾਕੀ ਚਮਕ ਦਮਕ ਵਾਲੀ ਵਹਿੜ ਆ ਬਾਈ, ਲਿੱਸੀ ਨਹੀਂ ਲਾਮੀ ਨਹੀਂ।
ਹਾਂਜੀ, ਪਲੀ ਵੀ ਆ ਪੂਰੇ ਬਈ।
ਹੂੰ ਫੈਟ ਚੰਗੀ ਆਊ, ਦੁੱਧ ਗਾੜਾ ਹੋਊ, ਗਰਮੀ ਬਿਲਕੁਲ ਨਹੀਂ ਮੰਨਣੀ ਕਿ ਨਹੀਂ ਬਾਈ?
ਹੜ ਹਾਂ, ਗਰਮੀ ਗੁਰਮੀ ਨਹੀਂ ਮੰਨਣੀ।
ਹੂੰ ਸਹੀ ਗੱਲ ਆ, ਗਰਮੀ ਬਿਲਕੁਲ ਨਹੀਂ ਮੰਨਣੀ। ਬਾਕੀ ਬਾਲਟਾਂ ਸਾਰੀਆਂ ਕੱਢਣੀਆਂ ਫੇਰ ਜਾ ਕੇ ਕਿਤੇ ਕਰਮਾਂ ਨੇ ਸੂਣਾਗਾ। ਕੱਚੀ ਕੱਚੀ ਪਈ ਹੈਗੀ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਲਿਓ। ਤੇ ਬਾਈ ਇਹਦਾ ਮੁੱਲ ਕੀ ਰਹੂਗਾ ਅੱਜ?
ਮੁੱਲ ਇਹਦਾ ਵੀਰੇ ਬਵੰਜਾ ਹਜ਼ਾਰ।
ਲੈਣ ਦੇਣੀ ਹੋ ਜੂ ਥੋੜਾ ਘਣਾ ਮਾਨ।
ਹਾਂਜੀ ਬਸ ਹਾਂਜੀ, ਕਰ ਦਾਂਗੇ, ਥੋੜਾ ਘਣਾ ਕਰ ਦਾਂਗੇ।
ਠੀਕ ਹੈ, ਬਵੰਜਾ ਹਜ਼ਾਰ ਰੁਪਇਆ ਬਾਈ ਕਹਿੰਦੇ ਮੁੱਲ ਆ, ਬਾਕੀ ਆਏਗੇ ਤਾਂ ਥੋੜਾ ਘਣਾ ਬਾਈ ਮਾਣ ਤਾਣ ਮੌਕੇ ਤੇ ਜ਼ਰੂਰ ਕਰ ਦਿਆਂਗੇ।
ਹਾਂਜੀ
ਬਾਕੀ ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ, ਬੈਠ ਦਾ ਨਾ ਇੱਕ ਨੰਬਰ ਆ। ਬਾਕੀ ਬਾਲਟਾਂ ਹਜੇ ਬਥੇਰੀਆਂ ਪਈਆਂ ਕਿ ਨਹੀਂ ਬਾਈ?
ਹਾਂਜੀ ਹਾਂ, ਬਾਲਟੀ ਨਾਲ ਬਥੇਰੇ ਆ ਜਾਂਦੇ ਸੂੰਦੀ ਸੂੰਦੀ ਨੇ।
ਦਿਨ ਤਾਂ ਜੇ ਗੱਲ ਕਰੀਏ ਮਿੰਟ ਮਿੰਟ ਵੀ ਬਾਈ ਸਹਾਈ ਹੁੰਦਾਗਾ, ਕਿਉਂਕਿ ਹਫਤਾ ਬਹੁਤ ਵੱਡਾ ਹੋ ਜਾਣਾ ਕਿ ਨਹੀਂ?
ਹਾਂਜੀ ਹਾਂਜੀ ਉਵੇਂ। ਹਾਂਜੀ ਹਾਂਜੀ ਹਾਂ ਹਾਂ ਹਾਂ, ਉਵੇਂ ਸੀਲ ਸਊਗਾ, ਕੋਈ ਵਾਸਤਾ ਹੀ ਨਹੀਂਗਾ, ਜਿੱਧਰ ਦੀ ਮਰਜ਼ੀ ਹੱਥ ਫੇਰ ਲਓ, ਕੋਈ
ਹੂੰ ਲੈ ਬਈ ਕਿਆ ਬਾਤ। ਸੀਲ ਸਲੱਗ ਦੀ ਗੱਲ ਕਰੀਏ ਤਾਂ ਫੁੱਲ ਆ ਬਈ, ਠੰਡੀ ਸੀਲ ਆ, ਕਰਮ ਵਾਲੀ, ਕਹਿਣਾ ਕੁਛ ਨਹੀਂ, ਕਿਆ ਬਾਤ।
ਕੋਈ ਹੈ ਨਹੀਂਗਾ। ਇਹ ਢਿੱਲ ਢੁੱਲ ਬਹੁਤ ਪਈ ਹੈ ਜੀ। ਹਾਂਜੀ
ਬਾਕੀ ਲੇਵਾ ਬਹੁਤ ਸੋਹਣਾ ਤਿਆਰ ਹੋਊ ਨਾ।
ਹਾਂਜੀ ਵੀਰੇ, ਹਾਂ ਜਿਵੇਂ ਤਾਂ ਹਜੇ ਹੁਣ ਭਰਿਆ ਨੇ ਮਾੜਾ।
ਹੂੰ ਪਤਲੇ ਜਿਹੇ ਪਿੰਡੇ ਚ ਆ ਜਾਂਦੀ ਹੈ, ਚਮਕ ਦਮਕ ਵਾਲੀ ਬੈੜ।
ਹਾਂਜੀ ਹਾਂਜੀ, ਪਲੀ ਵੀ ਹੈ, ਕੋਈ ਐਂ ਲੱਸੀ ਲਾਮੀ ਨਹੀਂ।
ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਦੋ ਨੰਬਰ ਤੇ
ਹਾਂਜੀ, ਹਾਂਜੀ ਵੀਰੇ, ਇਹ ਦੂਜਾ ਸੂਆ ਸੂਣ ਵਾਲੀ ਆ।
ਦੂਜਾ ਸੂਆ।
ਹਾਂਜੀ ਹਾਂਜੀ।
ਇਹ ਕਿੰਨੇ ਦਿਨਾਂ ਦੀ ਕੱਚੀ ਬਾਈ?
ਇਹ ਹਫਤਾ ਜੀ।
ਹਫਤੇ ਦੀ ਇਹ ਕੱਚੀ ਹੈ।
ਹਾਂਜੀ ਹਾਂਜੀ, ਹਫਤੇ ਦੀ ਕੱਚੀ।
ਕਿੰਨਾ ਕੁ ਬਾਈ ਦੁੱਧ ਕੱਢਿਆ ਨੇ?
ਇਹਨੇ ਬਈ ਉੱਨੀ ਕਿਲੋ ਦੁੱਧ ਦਿੱਤਾ ਪਹਿਲੇ ਸੂਏ।
ਠੀਕ ਹੈ।
ਹਾਂਜੀ, ਹੁਣ ਹੁਣ ਵੀਹ ਬਾਈ ਕਿਲੋ ਹੁਣ ਦੇ ਦੂ,
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਹੈ?
ਵੀਹ ਬਾਈ ਕਿਲੋ ਦੇ ਦੂ।
ਠੀਕ ਹੈ ਵੀਰੇ। ਤੇ ਥਣ ਬੜਾ ਚੰਗਾ ਆ ਗਿਆ ਹਨਾ?
ਹਾਂਜੀ ਹਾਂਜੀ। ਥਣ ਥੁਣ ਤਾਂ ਵੀ ਬਹੁਤ ਚੰਗਾ।
ਸਹੀ ਗੱਲ ਆ। ਥਣ ਚੈੱਕ ਕਰਵਾਉਣ ਲੈ ਬਈ, ਗੁਲਾਬੀ ਥਣ ਆ ਗਿਆ। ਮੈਂ ਕਹਣਾ ਬਈ ਥਣ ਹੀ ਬੜਾ ਚੰਗਾ ਆ ਗਿਆ ਹਨਾ?
ਹਾਂਜੀ ਹਾਂਜੀ।
ਸਹੀ ਗੱਲ ਆ। ਇੱਕੋ ਜਿਹਾ ਥਣ ਜਮਾ, ਮੈਂ ਕਹਣਾ ਜਿਵੇਂ ਨਾ ਸਿੰਚੇ ਦਾ ਮਿਣ ਕੇ ਲੱਗਿਆ ਹੋਵੇ।
ਉਹ ਵੀ ਵੀਰੇ ਬਰੀਕੀ ਚ ਬਾਹਲੀ ਚ ਆ, ਪਰ ਦੀ ਚਮੜੀ ਦੀ ਆ, ਕੋਈ ਹਜੇ ਵਾਸਤਾ ਹੀ ਨਹੀਂ ਇਹਨੂੰ, ਚੱਲ ਟੱਪਾ ਬਹੁਤ ਪਿਆ ਗਾ।
ਹੂੰ, ਸਹੀ ਗੱਲ ਆ। ਪਤਲੀ ਚਮੜੀ ਚ ਮੈਂ ਕਹਣਾ ਬਈ ਦੋਵੇਂ ਨਵੇਂ ਹਾਣ ਆ ਗਏ।
ਹਾਂਜੀ ਹਾਂ, ਦੋਨੇ।
ਹੂੰ, ਹੁਣ ਜਿਵੇਂ ਇਹ ਵੈੜ ਦੀ ਕੁਆਲਿਟੀ ਚੈੱਕ ਕਰੋ ਬਾਈ, ਵੈਸੇ ਨਾ ਬਰੀਕੀ ਚ ਆ ਗਈ ਪੂਰੀ।
ਹਾਂਜੀ, ਬਰੀਡ ਬਰੂਡ। ਬਾਕੀ ਵੀਰੇ ਕੱਦ ਨਹੀਂ ਛੋਟਾ ਇਹਦਾ, ਕੱਦ ਬਹੁਤ ਵੱਡਾ।
ਹੂੰ, ਕੱਦ ਨਹੀਂ ਛੋਟਾ, ਪਲੀ ਵੀ ਫੁੱਲ ਆ। ਬਾਕੀ ਆਪਾਂ ਤੋੜ ਕੇ ਤੁਹਾਨੂੰ ਚੈੱਕ ਕਰਵਾਉਣਾ ਲੇਵਾ ਲੂਵਾ ਵੀ ਇਹਦਾ ਨੇੜੇ ਤੋਂ। ਬਾਈ ਲੇਵਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈ ਨਾ, ਫਾੜੀ ਵਾਲਾ ਲੇਵਾ ਹਨਾ, ਸਫਾਈ ਵਾਲਾ ਲੇਵਾ ਕਹਿ ਸਕਦੇ।
ਹਾਂ, ਲੇਵਾ ਤਾਂ ਵੀਰੇ ਫਾੜੀ ਵਾਲਾ ਲੇਵਾ। ਹਾਂ,
ਕਿੰਨੇ ਦਿਨ ਲੈ ਜੂ ਬਾਈ ਅਜੇ?
ਹਜੇ ਹਫ਼ਤਾ ਮੰਨ ਕੇ ਲਓ।
ਹਫਤਾ ਬਾਈ ਮੰਨ ਕੇ ਲਿਜਾ ਸਕਦੇ ਹੋਗੇ। ਤੇ ਇਹਦਾ ਮੁੱਲ ਬਾਈ ਅੱਜ ਕੀ ਰਹੂਗਾ ਲੈਣ ਦੇ?
ਇਹਦਾ ਪਝੱਤਰ ਹਜ਼ਾਰ ਹੈ।
ਇਹਦਾ ਪਝੱਤਰ ਹਜ਼ਾਰ ਰੁਪਏ।
ਹਾਂਜੀ।
ਠੀਕ ਹੈ ਬਾਈ।
ਹੂੰ
ਮੁੱਲ ਬਾਈ ਖੈਰ ਵੀ ਅੱਗੇ ਵੀ ਬਾਈ ਵਾਜਬ ਜੀ ਕਰਦਾ, ਦੇਣ ਲੈਣ ਜੀ ਹੁੰਦੇ ਆ ਬਾਈ ਦੇ, ਤੇ ਮੁੱਲ ਬਾਈ ਕਹਿੰਦਾ ਅੱਜ ਵੀ ਦੇਣ ਲੈਣ ਕਰਾਂਗੇ ਬਾਈ।
ਲੰਮੀ ਲੰਮੀ ਬਹੁਤ ਆ, ਬਹੁਤ ਜ਼ਿਆਦਾ ਲੰਮੀ।
ਸਹੀ ਗੱਲ ਆ, ਬੇਲ ਬੂਲ ਬਹੁਤ ਆ ਹਨਾ। ਹੂੰ, ਬਰੀਕੀ ਚ ਕੁਆਲਿਟੀ ਵਾਲੀ।
ਬਾਕੀ ਬਰੀਕੀ ਚ ਜਾਤ ਵਾਲੀ ਆ।
ਬਾਕੀ ਫੇਸ ਬੋਦੀ ਬਾਦੀ ਚੈੱਕ ਕਰ ਸਕਦੇ ਬਾਈ, ਬੜੀ ਪਿਆਰੀ ਆ।
ਹਾਂਜੀ ਹਾਂਜੀ
ਪ੍ਰਿੰਟ ਬਹੁਤ ਚੰਗਾ ਆ ਗਿਆ, ਰੰਗ ਰੂਪ ਵਾਲੀ ਆ।
ਹਾਂਜੀ, ਰੰਗ ਰੂਪ।
ਹੂੰ, ਸਹੀ ਗੱਲ ਆ। ਹਵਾਨਾ ਰਹੂਗਾ ਬਾਈ ਦੋਵਾਂ ਪਾਸਿਆਂ ਨੂੰ, ਜਿੰਨਾ ਰਹੂਗਾ ਮਗਰ ਨੂੰ ਉਨਾ ਹੀ ਰਹੂਗਾ ਮੂੰਹ ਬਹੁਤ।
ਹਾਂ, ਅਗਾੜੀ ਵੀ ਬਹੁਤ ਚੰਗੀ ਆ, ਕੱਲੀ ਪਛਾੜੀ ਨਹੀਂ, ਅਗਾੜੀ ਬਹੁਤ ਚੰਗੀ ਆ।
ਹੂੰ, ਸਹੀ ਗੱਲ, ਸਹੀ ਗੱਲ ਆ।
ਹਾਂਜੀ ਹਾਂ, ਲੈ।
ਅਗਾੜੀ ਨਹੀਂ ਕੱਲੀ ਚੰਗੀ, ਬਾਈ ਦੀ ਗੱਲ ਸਹੀ ਆ, ਪਛਾੜੀ ਵੀ ਉਨੀ ਚੰਗੀ ਆ, ਦੋਵਾਂ ਪਾਸਿਆਂ ਨੂੰ ਹਵਾਨਾ ਜਾਊਗਾ।
ਹਾਂਜੀ
ਬਾਕੀ ਟਾਇਟ ਲੇਵਾ ਨੇ ਕਰਮਾਂ ਨੇ ਤਿਆਰ ਕਰਨਾ, ਤੇ ਮੁੱਲ ਬਾਈ ਨੇ ਅੱਜ ਉਸ ਹਿਸਾਬ ਨਾਲ ਜਮਾ ਜਾਇਜ਼ ਰੱਖਿਆ। ਤਿੰਨ ਨੰਬਰ ਤੇ ਬਾਈ ਬੱਚਾ ਆ ਗਿਆ।
ਹਾਂਜੀ। ਇਹ ਵੀਰੇ ਖੀਰਾ ਬੱਚਾ ਹੈਗਾ, ਗਿਆਰਾਂ ਮਹੀਨਿਆਂ ਦੀ।
ਹੂੰ, ਗਿਆਰਾਂ ਮਹੀਨੇ ਉਮਰ ਆ, ਦੰਦੋਂ ਆ ਗਿਆ ਬਾਈ ਖੀਰਾ, ਕੰਨ ਛੋਟਾ, ਪ੍ਰਿੰਟ ਚੰਗਾ, ਚੌੜੀ। ਜੇ ਲੰਬਾਈ ਲੰਬੂਈ ਦੀ ਗੱਲ ਕਰੀਏ ਤਾਂ ਬਾਈ ਕਹਿਣ ਦੀ ਲੋੜ ਹੀ ਨਹੀਂ ਹਨਾ।
ਹਾਂਜੀ, ਇਹ ਵੀਰੇ ਹੈ ਏ ਬੀ ਐਸ ਦੀ ਆ।
ਹੂੰ,
ਆਪਾਂ ਟੀਕਾ ਪੁੱਛ ਕੇ ਦੱਸਦਾ ਵੀ ਕਿਹੜੇ ਦੀ ਹੈ ਜਾਂਦੀ ਹੈ, ਏ ਬੀ ਐਸ ਦੀ ਆ।
ਠੀਕ ਆ, ਏ ਬੀ ਐਸ ਦੀ ਆ।
ਹਾਂ ਹਾਂ ਹਾਂ।
ਠੀਕ ਹੈ ਵੀਰੇ। ਤੇ ਥਣ ਚਾਰ, ਕੋਈ ਫੋਟ ਨਹੀਂ।
ਹਾਂਜੀ ਹਾਂ, ਚਾਰ ਥਾਂ ਵੀਰੇ, ਚਾਰ ਹੀ ਥਾਂ। ਨਾ ਨਾ ਜੀ,
ਲੈ ਬਾਈ ਚੈੱਕ ਕਰੋ ਝੋਲੀ ਝਾਲੀ ਬੱਚੇ ਦੀ, ਬਾਹਲੀ ਸਾਫ ਸੁਥਰੀ ਬੱਚੀ ਆ ਗਈ ਨਾ।
ਝੋਲੀ ਝਾਲੀ ਬਹੁਤ ਚੰਗੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਆ ਬਾਈ। ਖੋਲਿਓ ਮੜੀ ਤੋਰੇ ਨੂੰ।
ਹੂੰ।
ਬਾਕੀ ਪ੍ਰਿੰਟ ਪ੍ਰਿੰਟ ਬਾਈ ਬੱਚੇ ਦਾ ਚੈੱਕ ਕਰ ਸਕਦੇ ਹੋ, ਬੜਾ ਚੰਗਾ ਆ ਗਿਆ, ਕੁਆਲਿਟੀ ਵਾਲਾ ਬੱਚਾ ਆ ਗਿਆ ਪੂਰਾ। ਬੋਦੀ ਬਾਦੀ ਵੀ ਬੜੀ ਕਮਾਲ ਦੀ ਆ ਬਾਈ, ਲਿੱਸੀ ਜਿਹੀ ਨਹੀਂ ਹੈਗੀ ਹਨਾ।
ਨਾ ਬਈ, ਜਮਾਂ ਫੀਡ ਹੀ ਪਾਉਂਦਾ ਸੀ ਬੰਦਾ।
ਠੀਕ ਹੈ, ਚੰਗੀ ਖੁਰਾਕ ਤੇ ਪਲਿਆ ਬੱਚਾ ਬਾਈ, ਪੂਰੀ ਸੈਨਿਕ ਵਾਲਾ ਕਹਿ ਸਕਦੇ ਆ।
ਹਾਂਜੀ, ਜਿੱਥੋਂ ਲਈਏ ਨਾ ਆਪਾਂ ਫੀਡ ਤੇ ਹੀ ਪਲਿਆ ਵਾ ਵੀਰੇ।
ਪ੍ਰਿੰਟ ਦੇਖੋ ਬੱਚੇ ਦਾ, ਬਹੁਤ ਸੋਹਣਾ ਤਿਆਰ ਹੋਊਗਾ।
ਹਾਂਜੀ ਹਾਂਜੀ।
ਦੰਦੋਂ ਆ ਗਿਆ ਖੀਰਾ, ਤੇ ਮੁੱਲ ਬਾਈ ਇਹਦਾ ਫਿਰ
ਮੁੱਲ ਇਹਦਾ ਪੱਚੀ ਹਜ਼ਾਰ ਹੈ ਵੀਰੇ।
ਪੱਚੀ ਹਜ਼ਾਰ।
ਹਾਂਜੀ ਵੀਰੇ।
ਠੀਕ ਹੈ ਬਾਈ।
ਮੂੰਹ ਮਾਂ ਦਿਖਾ ਦੀ ਬਾਈ।
ਮੈਂ ਕਹਿਣਾ ਮਸਤੀ ਕਰਦਾ ਬਾਈ, ਖੁੱਲਾ ਛੱਡਿਆ ਵਾ, ਸਾਨ ਹੀ ਆ ਬੱਚਾ ਤਾਂ, ਕਿਆ ਬਾਤ ਆ।
ਹਾਂਜੀ ਹਾਂਜੀ, ਮੂੰਹ ਮਾਂ ਦਿਖਾ ਦੀ ਵੀਰੇ। ਹਾਂ, ਨਿੱਕਾ ਨਿੱਕਾ ਕੰਨ, ਚੌੜੀ ਬਹੁਤ ਆ ਬਈ ਇਹ ਤਾਂ।
ਨਿੱਕਾ ਨਿੱਕਾ ਕੰਨ, ਕੁਆਲਿਟੀ ਕੁਆਲਿਟੀ ਇੱਕ ਨੰਬਰ ਆ ਗਈ ਬਾਕੀ। ਹੂੰ, ਲੈ ਫੁੱਲ ਮਸਤੀ ਕਰਦਾ ਕਿ ਨਹੀਂ, ਨੱਚਦਾ ਫਿਰਦਾ ਬੱਚਾ।
ਇਹ ਤਾਂ ਹਾਂ ਵੀਰੇ, ਇਹ ਤਾਂ ਪਹਿਲੇ ਜਾਂ ਦੂਜੇ ਮਹੀਨੇ 'ਚ ਟੀਕਾ ਲੈਣ ਵਾਲੀ ਆ।
ਹੂੰ, ਸਹੀ ਗੱਲ ਆ ਬਾਈ, ਤਿਆਰ ਹੋਣ ਵਾਲੀ ਆ ਬੱਚਾ, ਸਹੀ ਗੱਲ ਆ।
ਹਾਂਜੀ ਹਾਂ, ਤਿਆਰ ਹੋਣ ਵਾਲੀ ਆ ਬਸ।
ਤੇ ਮੁੱਲ ਆ ਜਿਹੜੇ ਬਾਈ ਨੇ ਰੱਖਿਆ ਬਾਈ ਜਾਇਜ਼, ਜੇ ਕਿਸੇ ਵੀ ਵੀਰ ਨੂੰ ਤਿੰਨਾਂ ਚੋਂ ਨਾ ਕੋਈ ਵੀ ਨਾਗ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।